ਜਿਹੜੇ ਵੀਰ ਦੀ ਬਾਹਰ ਡੈਥ ਹੋਈ ਹੈ, ਕੀ ਨਾਮ ਉਹਨਾਂ ਦਾ?
ਦਵਿੰਦਰ ਸਿੰਘ ਉਹਨਾਂ ਦਾ ਨਾਮ। ਫੋਨ ਆਇਆ, ਮੈਂ ਕਿਹਾ, "ਬੇਟੇ, ਕੀ ਗੱਲ, ਰੋਟੀ ਖਾਧੀ, ਏਦਾਂ ਸੌਂ ਗਿਆ?" ਕਹਿੰਦਾ, "ਨਹੀਂ ਮੰਮੀ, ਕੰਮ ਤੇ ਚੱਲਿਆ ਮੈਂ, ਕੋਈ ਨਹੀਂ।" ਮੈਂ ਕਿਹਾ, "ਕੀ ਖਾਧਾ?" ਕਹਿੰਦਾ, "ਦਾਲ ਬਣਾਈ, ਤੈਨੂੰ ਦਿਖਾਵਾਂ।" ਮੈਂ ਕਿਹਾ, "ਚੱਲ ਕੋਈ ਗੱਲ ਨਹੀਂ, ਤੂੰ ਤਿਆਰ ਤਿਉਰ ਹੋ ਜਾ, ਕੰਮ ਤੇ ਜਾਣਾ।" ਉਸ ਤੋਂ ਬਾਅਦ ਮੈਂ ਕੰਮ ਲੱਗ ਗਈ ਹਾਂ ਤੇ ਮੈਂ ਫਿਰ ਕਾਲਿੰਗ ਕੀਤੀ ਹੈ ਤੇ ਉਹ ਚੁੱਕੀ ਨਹੀਂ। ਮੈਨੂੰ ਮੈਸੇਜ ਕਰ ਗਿਆ, "ਮੰਮੀ, ਮੱਥਾ ਟੇਕਦਾ, ਮੈਂ ਕੰਮ ਤੇ ਚੱਲਿਆ।" ਉਸ ਤੋਂ ਬਾਅਦ ਨਹੀਂ ਮੇਰੀ ਕੋਈ ਗੱਲ ਹੋਈ। ਉਸ ਤੋਂ ਬਾਅਦ ਮੈਂ ਕਾਲ ਕਰਦੀ ਰਹੀ ਹਾਂ, ਰਿੰਗ ਜਾਂਦੀ ਸੀ, ਕਾਲਿੰਗ ਨਹੀਂ ਗਈ।
ਇਹ ਲਾਪਤਾ ਵੀ ਹੋਏ ਸੀ ਜਿੱਦਾਂ ਤੁਸੀਂ ਕਹਿ ਰਹੇ ਸੀਗੇ?
ਬੁੱਧਵਾਰ ਦੇ ਲਾਪਤਾ ਨੇ, ਬੁੱਧਵਾਰ ਦੇ ਲਾਪਤਾ, ਮੇਰੇ ਤੇ ਉਹਦੇ ਦੇ ਲਾਪਤਾ, ਜਦੋਂ ਸੁੱਚ ਆਫ ਕਰ ਲਿਆ ਤੇ ਲਾਪਤਾ ਹੀ ਹੋਏ। ਮੈਂ ਫਿਰ ਵੀ ਤੁਰੀ ਫਿਰੀ, ਮੈਂ ਕਿਹਾ ਚੱਲ ਕੋਈ ਨਹੀਂ, ਕਿਤੇ ਗਏ ਹੋਣਗੇ ਉਧਰ ਆਧਰ, ਕੋਈ ਨਹੀਂ ਮਿਲਿਆ। ਫਿਰ ਪੁਲਿਸ ਰਿਪੋਰਟ ਕੀਤੀ ਉਹਨਾਂ ਨੇ ਉੱਥੇ ਜਿੰਨਾ ਕੋਲ ਰਹਿੰਦਾ ਸੀ। ਹਾਂਜੀ। ਉੱਥੇ ਉਹਦੇ ਨਾਲ ਗੋਰੀ ਰਹਿੰਦੀ ਸੀ, ਐਮਾਜ਼ੋਨ ਤੇ ਗੋਰੀ ਰਹਿੰਦੀ ਸੀ, ਉਹਨੇ ਫੋਨ ਫਾਨ ਲਾਏ ਉਧਰ ਆਧਰ ਵੀ ਦਵਿੰਦਰ ਕੰਮ ਤੇ ਨਹੀਂ ਗਿਆ, 2 ਦਿਨ ਘਰ ਨਹੀਂ ਆਇਆ।
ਕਿਹੜੇ ਮੁਲਕ ਰਹਿੰਦੇ ਸੀ ਵੀਰ ਹੋਣੀ?
ਵਿਨੀਪੈਗ ਰਹਿੰਦਾ ਸੀ, ਕੈਨੇਡਾ। ਅੱਛਾ। ਪੀਆਰ ਲਾਣ ਗਿਆ, ਉੱਥੇ ਸ਼ਿਫਟ ਹੋ ਗਿਆ।
ਕੀ ਕੰਮ ਕਰਦੇ ਸੀ ਉੱਥੇ?
ਉੱਥੇ ਦੋ ਸ਼ਿਫਟਾਂ 'ਚ ਕੰਮ ਕਰਦਾ ਸੀ। ਅੱਛਾ। ਇੱਕ ਐਮਾਜ਼ੋਨ ਤੇ, ਇੱਕ ਪੈਟਰੋਲ ਪੰਪ ਤੇ।
ਕਿੰਨਾ ਕੁ ਸਮਾਂ ਹੋ ਗਿਆ ਸੀ ਉਹਨਾਂ ਨੂੰ ਬਾਹਰ ਕੈਨੇਡਾ 'ਚ?
7 ਸਾਲ ਹੋ ਗਏ, ਅੱਠਵੇਂ ਸਾਲ, 8 ਸਾਲ, ਅੱਠਵਾਂ ਸਾਲ ਲੱਗ ਗਿਆ।
ਤੁਹਾਨੂੰ ਕਿੱਦਣ ਪਤਾ ਲੱਗਾ?
ਸਾਨੂੰ ਲੱਗਾ, ਪੰਜਵੇਂ ਦਿਨ ਪਤਾ ਲੱਗਾ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਘਰ ਤੋਂ ਅੱਧਾ ਘੰਟਾ ਤੁਰ ਕੇ ਰਸਤਾ ਜਿੱਥੇ ਝੀਲ 'ਚ ਸੁੱਟਿਆ ਮਾਰ ਕੇ, ਉੱਥੋਂ ਉਹਨਾਂ ਨੇ ਕੱਢਿਆ। ਅੱਗੋਂ ਅਜੇ ਪੋਸਟ ਮਾਸਟਰ ਕੁਛ ਨਹੀਂ ਹੋਇਆ, ਨਾ ਕੁਛ ਸਾਨੂੰ ਪਤਾ।
ਉੱਧਰ ਦੀ ਪੁਲਿਸ ਕੋਈ ਕਰ ਰਹੀ ਹੈ ਕਾਰਵਾਈ?
ਹਾਂਜੀ, ਕਾਰਵਾਈ ਕਰ ਰਹੀ ਹੈ। ਲਾਸ਼ ਉਹਦੀ ਮਿਲ ਗਈ ਹੈ ਤੇ ਉਹਨਾਂ ਨੇ ਲਾਤੀ ਹੈ ਤੇ ਅਜੇ ਤੱਕ ਕੋਈ ਦੱਸਿਆ ਨਹੀਂ।
ਤੇ ਤੁਹਾਨੂੰ ਉੱਥੋਂ ਫੋਨ ਆਇਆ ਸੀ ਕਿਸੇ ਦਾ ਐਮਾਜ਼ੋਨ ਤੇ ਜਿੱਥੇ ਵੀਰ ਹੋਣੀ ਲੱਗੀ ਸੀ?
ਹਾਂਜੀ, ਫੋਨ ਆਇਆ ਸੀ।
ਉਹ ਲੜਕੀ ਦਾ ਹੀ ਆਇਆ ਸੀ?
ਨਹੀਂ, ਲੜਕੀ ਦਾ ਨਹੀਂ ਆਇਆ, ਲੜਕੀ ਨੇ ਗਾਂਹ ਕੀਤੀ ਸੀ ਗੱਲ ਤੇ ਉਹਨਾਂ ਨੇ ਮੈਨੂੰ ਦੱਸਿਆ।
ਇਹ ਇਕੱਲੇ ਹੀ ਰਹਿੰਦੇ ਸੀ ਕਿ ਜਾਂ ਹੋਰ ਵੀ ਮੁੰਡੇ ਨਾਲ ਰਹਿੰਦੇ ਸੀ ਕਮਰੇ 'ਚ?
ਮੁੰਡਾ ਇੱਕ ਇੱਧਰ ਰਹਿੰਦਾ ਸੀ ਹਿਮਾਚਲ ਦਾ, ਇੱਕ ਇੱਥੇ ਕੇਰਲਾ ਦਾ ਰਹਿੰਦਾ ਸੀ। ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਕੰਮ ਤੋਂ ਆਏ ਸੀ, ਇਹ ਕੰਮ ਤੇ ਗਿਆ ਸੀ, ਲੌਕ ਲਾਂਦਾ ਪਿਆ ਸੀ, ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਠੀਕ। ਠੀਕ, ਤੇ ਹੁਣ ਤੁਸੀਂ ਡੈੱਡ ਬੋਡੀ ਮੰਗਾਉਣੀ ਇੱਧਰ ਜਾਂ ਉੱਧਰ ਹੀ?
ਨਹੀਂ, ਸਾਨੂੰ ਆਹੀ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਉੱਧਰ ਇਨਸਾਫ ਮਿਲਣਾ ਚਾਹੀਦਾ ਵੀ ਕੀ ਹੋਇਆ ਬੇਟੇ ਨਾਲ। ਸਾਨੂੰ ਉੱਧਰ ਅਸੀਂ ਵੇਖਣਾ ਚਾਹੁੰਦੇ ਹਾਂ ਵੀ ਸਾਡੇ ਬੇਟੇ ਨਾਲ ਕੀ ਹੋਇਆ।
ਕਿੰਨੀ ਕੁ ਉਮਰ ਸੀ ਬਾਈ?
28ਵੇਂ ਸਾਲ 'ਚ ਪਿਆ।
ਵਿਆਹਿਆ ਸੀ ਜਾਂ ਕੁਆਰਾ ਸੀ?
ਕੁਆਰਾ ਸੀ।
ਠੀਕ, ਕਿੰਨੇ ਭੈਣ ਭਰਾ?
ਤਿੰਨ ਭੈਣ ਭਰਾ ਨੇ।
ਠੀਕ, ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਏ, ਅਸੀਂ ਉੱਥੇ ਜਾ ਕੇ ਵੇਖ ਸਕੀਏ। ਦੂਸਰਾ, ਸਾਨੂੰ ਬੇਟੇ ਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ।
ਵੀ ਬੇਟੇ ਨੂੰ ਕਿਸ ਤਰ੍ਹਾਂ ਉਹਨਾਂ ਨੇ ਮਾਰਿਆ।
ਠੀਕ, ਚਲੋ।
ਕੀ ਗੱਲਬਾਤ ਹੋਈ ਉੱਥੇ।
ਠੀਕ, ਧੰਨਵਾਦ।